ਮਾਮਲਾ ਇਹ ਟਰਾਲਾ ਹੁੰਦਾ ਪਿਆ ਸੀ ਨਕੋਦਰ ਸਾਈਡ ਤੋਂ ਤੇ ਇਹ ਮੁੰਡੇ ਜਾਂਦੇ, ਇਹਨਾਂ ਦੇ ਘਰ ਵਿਆਹ ਸੀਗਾ, ਸਬਜ਼ੀ ਲੈਣ ਜਾ ਰਹੇ ਸੀਗੇ।
ਜੀ। ਜੀ।
ਤੇ ਇਹ ਕੂੜੇ ਵਾਲੇ ਡੰਪ ਦੇ ਲਾਗੇ ਇੱਥੇ ਟਰਾਲੇ ਦੀ ਸਾਈਡ ਵੱਜੀ ਇਹਨਾਂ ਨੂੰ ਤੇ ਇਹ ਡਿੱਗ ਅੰਦਰ ਨੂੰ ਪਏ ਨੇ ਤੇ ਇਹਨਾਂ ਦੇ ਉੱਤੋਂ ਦੀ ਟਰਾਲੇ ਦੇ ਟਾਇਰ ਲੰਘ ਗਏ।
ਅੱਛਾ ਜੀ।
ਦੋਨੋਂ ਜਸਵੀਰ ਸਿੰਘ ਪੁੱਤਰ ਸੋਹਣ ਸਿੰਘ ਜਸਵੀਰ ਪੁੱਤਰ ਸੋਹਣ ਵਾਸੀ ਪਿੰਡ ਹੇਰਾ ਨਕੋਦਰ ਤੇ ਕਰਮਨ ਹੈ ਮੁੰਡਾ।
ਜੀ। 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 ਜੀ।
ਬੇਟਾ ਹੀ ਇਹਨਾਂ ਦਾ, ਪਿਓ ਪੁੱਤ ਹੀ ਸੀਗੇ ਦੋਨੋਂ, ਸਬਜ਼ੀ ਸੁਬਜ਼ੀ ਲੈਣ ਜਾ ਰਹੇ ਸੀ।
ਹਾਂਜੀ। ਅੱਛਾ ਜੀ।
ਤੇ ਘਰ 'ਚ ਵਿਆਹ ਹੋਣ ਕਰਕੇ।
ਅੱਛਾ ਜੀ।
ਤੇ ਤਿੰਨ ਜਣੇ ਸੀਗੇ, ਇੱਕ ਇਹਨਾਂ ਦਾ ਜਿਹੜਾ ਜਸਵੀਰ ਦਾ ਜੀਜਾ ਉਹ ਵੀ ਨਾਲ ਸੀਗਾ, ਉਹ ਉਹਨਾਂ ਦਾ ਬਚਾਅ ਹੋ ਗਿਆ, ਪਿੱਛੇ ਸੀਗੇ ਦੂਸਰੇ ਅਲੱਗ ਮੋਟਰਸਾਈਕਲ ਦੇ ਉੱਤੇ।
ਜੀ। ਅੱਛਾ ਜੀ।
ਤਾਂ ਕਰਕੇ ਉਹਨਾਂ ਦਾ ਉਹ ਪਿੱਛੇ ਆ ਰਿਹਾ ਸੀਗਾ, ਉਹਦੇ ਕਰਕੇ ਉਹਦਾ ਬਚਾਅ ਹੋ ਗਿਆ।
ਹਾਂ, ਹਾਂਜੀ ਸਰ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਰਘਬੀਰ ਸਿੰਘ ਹੈ ਜੀ।
ਸਰ, ਕੀ ਮਾਮਲਾ ਕੀ ਹੈ?
ਹਾਂ ਸਰ, ਕੀ ਮਾਮਲਾ ਕੀ?
ਮਾਮਲਾ ਇਹ ਟਰਾਲਾ ਹੁੰਦਾ ਪਿਆ ਸੀ ਨਕੋਦਰ ਸਾਈਡ ਤੋਂ ਤੇ ਇਹ ਮੁੰਡੇ ਜਾਂਦੇ, ਇਹਨਾਂ ਦੇ ਘਰ ਵਿਆਹ ਸੀਗਾ, ਸਬਜ਼ੀ ਲੈਣ ਜਾ ਰਹੇ ਸੀਗੇ।
ਜੀ। ਜੀ।
ਤੇ ਇਹ ਕੂੜੇ ਵਾਲੇ ਡੰਪ ਦੇ ਲਾਗੇ ਇੱਥੇ ਟਰਾਲੇ ਦੀ ਸਾਈਡ ਵੱਜੀ ਇਹਨਾਂ ਨੂੰ ਤੇ ਇਹ ਡਿੱਗ ਅੰਦਰ ਨੂੰ ਪਏ ਨੇ ਤੇ ਇਹਨਾਂ ਦੇ ਉੱਤੋਂ ਦੀ ਟਰਾਲੇ ਦੇ ਟਾਇਰ ਲੰਘ ਗਏ।
ਅੱਛਾ ਜੀ।
ਦੋਨੋਂ ਜਸਵੀਰ ਸਿੰਘ ਪੁੱਤਰ ਸੋਹਣ ਸਿੰਘ ਜਸਵੀਰ ਪੁੱਤਰ ਸੋਹਣ ਵਾਸੀ ਪਿੰਡ ਹੇਰਾ ਨਕੋਦਰ ਤੇ ਕਰਮਨ ਹੈ ਮੁੰਡਾ, ਬੇਟਾ ਹੀ ਇਹਨਾਂ ਦਾ, ਪਿਓ ਪੁੱਤ ਹੀ ਸੀਗੇ ਦੋਨੋਂ, ਸਬਜ਼ੀ ਸੁਬਜ਼ੀ ਲੈਣ ਜਾ ਰਹੇ ਸੀ।
ਜੀ। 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 ਕਰਮ ਭਾਈ ਮਾੜਾ ਇੱਧਰ ਨੂੰ। ਹਾਂਜੀ। ਅੱਛਾ ਜੀ।
ਤੇ ਘਰ 'ਚ ਵਿਆਹ ਹੋਣ ਕਰਕੇ।
ਅੱਛਾ ਜੀ।
ਤੇ ਕਿੰਨੇ ਬੰਦੇ ਸੀਗੇ ਟੋਟਲ ਜਿਹੜੇ ਸਰ ਜਿਹਨਾਂ ਡੈਥ ਹੋਈ ਹੈ?
ਐਕਸੀਡੈਂਟ ਹੋਣ ਦੋ ਜਾਣੇ ਸੀਗੇ ਇਹਨਾਂ ਦੇ, ਤਿੰਨ ਜਾਣੇ ਸੀਗੇ, ਇੱਕ ਇਹਨਾਂ ਦਾ ਜਿਹੜਾ ਜਸਵੀਰ ਦਾ ਜੀਜਾ
ਹਾਂਜੀ।
ਜੀ।
ਉਹ ਵੀ ਨਾਲ ਸੀਗਾ, ਉਹ ਉਹਨਾਂ ਦਾ ਬਚਾਅ ਹੋ ਗਿਆ, ਪਿੱਛੇ ਸੀਗੇ ਦੂਸਰੇ ਅਲੱਗ ਮੋਟਰਸਾਈਕਲ ਦੇ ਉੱਤੇ।
ਅੱਛਾ ਜੀ।
ਤਾਂ ਕਰਕੇ ਉਹਨਾਂ ਦਾ ਉਹ ਪਿੱਛੇ ਆ ਰਿਹਾ ਸੀਗਾ, ਉਹਦੇ ਕਰਕੇ ਉਹਦਾ ਬਚਾਅ ਹੋ ਗਿਆ।
ਅੱਛਾ ਜੀ।
ਇਹ ਫੇਟ ਵੱਜਣ ਦੇ ਨਾਲ ਅੰਦਰ ਨੂੰ ਡਿੱਗ ਪਏ, ਉੱਤੋਂ ਦੇ ਟਰਾਲਾ ਲੰਘਣ ਦੇ ਨਾਲ ਬਹੁਤ ਬੁਰੀ ਤਰ੍ਹਾਂ ਕੁਚਲੇ
ਜੀ।
ਤੇ ਸਰ, ਬੰਦਾ ਫੜਿਆ ਗਿਆ ਟਰਾਲਾ ਜਿਹੜਾ ਸੀਗਾ?
ਗਏ ਨੇ। ਨਹੀਂ, ਟਰਾਲਾ ਤੇ ਘੇਰ ਲਿਆ ਗਿਆ ਤੇ ਟਰਾਲੇ ਨੂੰ ਡਰਾਈਵਰ ਜਿਹੜਾ ਉਹ ਲੌਕ ਕਰਕੇ ਤੇ ਦੌੜ ਗਿਆ।
ਅੱਛਾ ਜੀ।
ਹਾਂਜੀ, ਟਰਾਲਾ ਕਬਜ਼ੇ 'ਚ ਆ।
ਸਰ, ਗੱਡੀ ਨੰਬਰ ਦੱਸ ਸਕਦੇ ਹੋ ਜਿਹੜਾ ਟਰਾਲੇ ਦਾ?
ਟਰਾਲਾ ਹੈਗਾ PB 33E, ਨਹੀਂ ਮੋਟਰਸਾਈਕਲ ਦਾ ਨੰਬਰ ਹੈ PB 33E 2186, ਜਿਹੜੇ ਦੇ ਸਵਾਰ ਸੀਗੇ।
ਠੀਕ ਹੈ ਸਰ।
ਤੇ ਟਰਾਲੇ ਦਾ ਨੰਬਰ ਹੈਗਾ PB 03AJ 9057, ਟਾਟਾ ਦਾ ਟਰਾਲਾ।
ਠੀਕ।
ਕੋਈ ਸੀਸੀਟੀਵੀ ਵਗੈਰਾ ਕੋਈ ਖੰਗਾਲੀ ਗਈ ਸਰ? ਸੀਸੀਟੀਵੀ ਫੁਟੇਜ?
ਲਵਲੀ ਦੇ ਲਾਗੇ ਘੇਰਿਆ ਨੂੰ ਜਾ ਕੇ।
ਅੱਛਾ ਜੀ।
ਹਾਂਜੀ, ਲਵਲੀ ਸਵੀਟ ਦੇ ਲਾਗੇ।
ਅੱਛਾ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਸਰ?
ਹਾਂਜੀ,
ਕਿੰਨੇ ਕੁ ਵਜੇ ਐਕਸੀਡੈਂਟ ਹੋਇਆ?
ਤੇ ਐਸਟੀਮੇਟ 6:30 ਵਜੇ ਦਾ ਵਾਕਿਆ, ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਹੈ।
ਸਰ, ਕਿਹੜੀ ਜਗ੍ਹਾ ਦਾ ਸੀਗਾ ਇਹ?
ਅਸੀਂ ਇਹ ਟੀ ਪੁਆਇੰਟ ਬਣਦਾ ਜੀ, link road T point, Abadpura, Jalandhar, ਥਾਣਾ ਭਾਰਗੋ ਕੈਂਪ ਪੈਂਦਾ ਜੀ।
Sir, ਕਿਹੜਾ ਥਾਣਾ ਕਿਹੜਾ ਪੈਂਦਾ ਆਪਣਾ? ਠੀਕ।
ਮਾਮਲਾ ਇਹ ਟਰਾਲਾ ਹੁੰਦਾ ਪਿਆ ਸੀ ਨਕੋਦਰ ਸਾਈਡ ਤੋਂ ਤੇ ਇਹ ਮੁੰਡੇ ਜਾਂਦੇ, ਇਹਨਾਂ ਦੇ ਘਰ ਵਿਆਹ ਸੀਗਾ, ਸਬਜ਼ੀ ਲੈਣ ਜਾ ਰਹੇ ਸੀਗੇ।
ਜੀ। ਜੀ।
ਤੇ ਇਹ ਕੂੜੇ ਵਾਲੇ ਡੰਪ ਦੇ ਲਾਗੇ ਇੱਥੇ ਟਰਾਲੇ ਦੀ ਸਾਈਡ ਵੱਜੀ ਇਹਨਾਂ ਨੂੰ ਤੇ ਇਹ ਡਿੱਗ ਅੰਦਰ ਨੂੰ ਪਏ ਨੇ ਤੇ ਇਹਨਾਂ ਦੇ ਉੱਤੋਂ ਦੀ ਟਰਾਲੇ ਦੇ ਟਾਇਰ ਲੰਘ ਗਏ।
ਅੱਛਾ ਜੀ।
ਦੋਨੋਂ ਜਸਵੀਰ ਸਿੰਘ ਪੁੱਤਰ ਸੋਹਣ ਸਿੰਘ ਜਸਵੀਰ ਪੁੱਤਰ ਸੋਹਣ ਵਾਸੀ ਪਿੰਡ ਹੇਰਾ ਨਕੋਦਰ ਤੇ ਕਰਮਨ ਹੈ ਮੁੰਡਾ, ਬੇਟਾ ਹੀ ਇਹਨਾਂ ਦਾ, ਪਿਓ ਪੁੱਤ ਹੀ ਸੀਗੇ ਦੋਨੋਂ, ਸਬਜ਼ੀ ਸੁਬਜ਼ੀ ਲੈਣ ਜਾ ਰਹੇ ਸੀ।
ਜੀ। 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 ਕਰਮ ਭਾਈ ਮਾੜਾ ਇੱਧਰ ਨੂੰ। ਹਾਂਜੀ। ਅੱਛਾ ਜੀ।
ਘਰ ਦੇ ਵਿਆਹ ਹੋਣ ਕਰਕੇ।
ਅੱਛਾ ਜੀ।
ਤੇ
ਤਿੰਨ ਜਣੇ ਸੀਗੇ, ਇੱਕ ਇਹਨਾਂ ਦਾ ਜਿਹੜਾ ਜਸਵੀਰ ਦਾ ਜੀਜਾ, ਉਹ ਵੀ ਨਾਲ ਸੀਗਾ, ਉਹਨਾਂ ਦਾ ਬਚਾਅ ਹੋ ਗਿਆ।
ਜੀ।
ਪਿੱਛੇ ਸੀਗੇ ਦੂਸਰੇ ਅਲੱਗ ਮੋਟਰਸਾਈਕਲ ਦੇ ਉੱਤੇ।
ਅੱਛਾ ਜੀ।
ਤਾਂ ਕਰਕੇ ਉਹਨਾਂ ਦਾ ਉਹ ਪਿੱਛੇ ਆ ਰਿਹਾ ਸੀਗਾ, ਉਹਦੇ ਕਰਕੇ ਉਹਦਾ ਬਚਾਅ ਹੋ ਗਿਆ।